ਖੇਤ ਵਿੱਚ ਪਾਣੀ ਲਾਉਣ ਗਏ ਵਿਅਕਤੀ ਦੀ ਤੇਜ਼ਧਾਰ ਹਥਿਆਰ ਨਾਲ ਹੱਤਿਆ, ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ। ਘਟਨਾ ਕੋਟਕਪੂਰਾ ਦੇ ਪਿੰਡ ਸੰਧਵਾਂ ਦੀ।
ਬਲਦੇਵ ਸਿੰਘ।
ਬਲਦੇਵ ਸਿੰਘ ਜੀ, ਅਹ ਜਿਹਦੀ ਡੈਥ ਹੋਈ ਹੈ ਮੁੰਡੇ ਦੇ, ਕੀ ਲੱਗਦਾ ਸੀ?
ਕੀ ਲੱਗਦਾ ਸੀ?
ਭਤੀਜਾ ਜੀ ਮੇਰਾ।
ਕੀ
ਕੀ ਕੀ ਘਟਨਾ ਵਾਪਰੀ, ਕੀ ਨਾਂ ਸੀ ਮੁੰਡੇ ਦਾ ਤੇ ਕੀ ਘਟ- ਕੀ ਹੋਇਆ ਕੀ?
ਜਗਮੋਹਨ ਸਿੰਘ ਨਾਂ ਸੀ ਉਹਦਾ। ਹੋਇਆ ਬਸ ਇੱਥੋਂ ਤਿੰਨ ਵਜੇ ਪਾਣੀ ਨੂੰ ਗਿਆ ਤੇ ਉਹ ਗਲੀ ਟੱਪਦਾ ਸੀ, ਉੱਥੇ ਕਿਸੇ ਨੇ ਕੋਈ ਵਾਰਦਾਤ ਕਰਤੀ, ਵਾਰਦਾਤ ਕਰਕੇ ਤੇ ਉੱਥੇ ਲਿਜਾ ਸਿੱਟਿਆ ਮੋਟਰ ਤੇ ਵੀ ਇਹਨੂੰ ਕਰੰਟ ਲੱਗ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਤਾਂ ਜਦੋਂ ਇਹ ਉੱਥੇ ਡਿਊਟੀ ਕਰਦਾ ਸੀਗਾ ਦਾਣਾ ਮੰਡੀ ਦੇ ਵਿੱਚ, ਉੱਥੇ ਲਾਈਟਾਂ ਬੰਦ ਕਰ ਜਾਣਾ ਸੀ, ਉਹਨਾਂ ਨੇ ਫੋਨ ਲਾਇਆ, ਉਹਨੇ ਨਹੀਂ ਚੱਕਿਆ। ਇਹਨਾਂ ਨੇ ਫਿਰ ਬੇਟੀ ਨੇ ਜਾ ਕੇ ਦੇਖਿਆ ਉਹਦੀ ਨੇ, ਫਿਰ ਜਾ ਉਹਨੇ ਸਾਰਾ ਸਾਰਿਆਂ ਨੂੰ ਦੱਸਿਆ ਤੇ ਰੌਲਾ ਪਾਇਆ, ਫਿਰ ਲੈ ਕੇ ਗਏ ਆ ਰਾਜਨ ਸਿੰਘ ਦੇ, ਉਹ ਕਹਿੰਦੇ ਜੀ ਇਹਦੀ ਡੈਥ ਹੋਈ ਪਈ ਹੈ।
ਕਿੰਨੇ ਬੱਚੇ?
ਬੱਚੇ ਤਿੰਨ।
ਕੋਈ ਸ਼ੱਕ ਕਿਸੇ ਤੇ ਕੋਈ?
ਸ਼ੱਕ ਹੈਗਾ ਜੀ।
ਇਹਦੇ ਬੱਚੇ ਜਿਹੜੇ ਇੱਕ ਬਾਹਰ ਵੀ ਗਏ ਨੇ?
ਇੱਕ ਬੇਟੀ ਬਾਹਰ ਗਈ ਵੀ ਹੈ ਕੈਨੇਡਾ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਨਸਾਫ ਮਿਲਣਾ ਚਾਹੀਦਾ, ਜਿਹਨੇ ਕਾਰਵਾਈ ਕੀਤੀ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ।
ਇਹ ਅੱਜ ਸਵੇਰੇ ਇਤਲਾਹ ਮਿਲੀ ਸੀ ਕਿ ਇੱਕ ਵਿਅਕਤੀ ਜਿਹੜਾ ਮ੍ਰਿਤਕ ਹਾਲਤ 'ਚ ਖੇਤਾਂ ਵਿੱਚ ਮਿਲਿਆ। ਜਿਹੜਾ ਮ੍ਰਿਤਕ ਵਿਅਕਤੀ, ਇਹਦਾ ਨਾਂ ਜਗਮੋਹਨ ਸਿੰਘ ਹੈ, ਪਿੰਡ ਸੰਧਵਾਂ ਦਾ ਰਹਿਣ ਵਾਲਾ। ਇਹਨਾਂ ਦਾ ਖੇਤਾਂ 'ਚ ਘਰ ਹੈ ਤੇ ਸਵੇਰੇ ਇਹਦੇ ਰਾਤ ਦੋ ਕੁ ਵਜੇ ਇਹ ਪਾਣੀ ਲਾਉਣ ਗਿਆ ਘਰੋਂ ਤੇ ਸਵੇਰੇ ਜਦੋਂ ਘਰਦਿਆਂ ਨੇ ਦੇਖਿਆ ਤੇ ਇਹ ਖੇਤਾਂ ਵਿੱਚ ਮ੍ਰਿਤਕ ਹਾਲਤ 'ਚ ਪਿਆ ਸੀ। ਇਹਦੇ ਸਿਰ 'ਚ ਇੱਕ ਸੱਟ ਹੈ, ਉਹਦੀ ਪੜਤਾਲ ਕੀਤੀ ਜਾ ਰਹੀ ਹੈ। ਉਹਦੇ ਤੇ ਉਹਦੇ ਭਰਾ ਦੇ ਬਿਆਨ ਤੇ ਪਰਚਾ ਦਰਜ ਕਰਕੇ ਜਿਹੜਾ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਤੇ ਉਮੀਦ ਹੈ ਵੀ ਅਸੀਂ ਅੱਜ ਹੀ ਇਸ ਕੇਸ ਨੂੰ ਟਰੇਸ ਕਰਕੇ ਛੇਤੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।